ਅੱਜ ਜਿਹੜੀ ਆਪਣੀ ਮੀਟਿੰਗ ਹੋਈ ਹੈ 30 ਤਰੀਕ ਦੇ Punjab ਬੰਦ ਦੇ ਨੂੰ ਲੈ ਕੇ, ਉਹ ਅਸੀਂ ਇੱਕ ਘੰਟਾ ਪਹਿਲਾਂ ਕਰ ਰਹੇ ਹਾਂ, ਕਿਉਂਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਭਰਾਤਰੀ ਜਿਹੜੀਆਂ ਜਥੇਬੰਦੀਆਂ ਨੇ, ਉਹ ਦੂਰ ਜਾਣਾ ਹੁੰਦਾ ਇਹਨਾਂ ਨੇ, ਸਿਰਫ ਇਹ ਮੀਟਿੰਗ ਲਈ ਆਏ ਨੇ, ਇਹ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਦੂਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 31ਵੇਂ ਦਿਨ 'ਚ ਹੈ। ਉਹਦੀ ਜਿਹੜੀ ਸਿਹਤ ਹੈ ਉਹ ਸੁਭਾਵਿਕ ਹੈ ਕਿ ਉਹਦਾ ਜਿਹੜਾ ਵਜ਼ਨ ਘਟਣਾ ਜਾਂ ਉਹਦੇ ਸਿਹਤ ਤੋਂ ਬੋਲਣਾ, ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਜੋ ਉਹਦੇ ਬਾਡੀ ਦੇ ਨੁਕਸਾਨ ਸੀ ਉਹ ਦਿਸਣ ਲੱਗ ਗਿਆ। ਪਰ ਉਹਦੇ ਨਾਲ ਹੀ ਸੰਬੰਧ ਦੇ ਵਿੱਚ Punjab ਸਰਕਾਰ ਦੇ ਮੰਤਰੀਆਂ ਨੇ ਮਿਲਣਾ, ਕੈਬਨਿਟ ਨੇ ਮਿਲਣਾ, ਉਹਨਾਂ ਨੇ ਅਪੀਲ ਕੀ ਕਰਨੀ, ਇਹ ਡੱਲੇਵਾਲ ਸਾਹਿਬ ਨੇ, ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ, ਫਿਰ ਬਾਕੀ ਪੰਧੇਰ ਸਾਹਿਬ ਰੱਖ ਲੈਣਗੇ। ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ, ਭਾਵੇਂ ਰੋਟੀ ਨਾ ਖਾਓ, ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਡੱਲੇਵਾਲ ਸਾਹਿਬ ਨੇ ਉਹਨਾਂ ਸਾਰੇ ਕੈਬਨਿਟ ਮੰਤਰੀਆਂ ਨੂੰ ਅਪੀਲ ਕੀਤੀ ਕਿ 31 ਦਿਨ ਹੋ ਗਏ ਮੈਨੂੰ ਬੈਠੇ ਨੂੰ, ਜੋ ਮੁੱਖ ਮੰਤਰੀ ਦਾ ਫਰਜ਼ ਸੀ ਉਹਨੇ ਹੁਣ ਤੱਕ ਕੀ ਕੀਤਾ? ਨਹੀਂ ਜੀ, ਸਾਨੂੰ ਰਿਪੋਰਟਾਂ ਆ ਰਹੀਆਂ ਨੇ, ਸਾਨੂੰ ਸਿਹਤ ਦਾ ਪਤਾ ਹੈ। ਤਾਂ ਉਹ ਵਾਹਵਾ ਇਸ਼ੂ ਜਿਹੜੇ ਕੌੜੇ ਵਾਲੇ ਹੋਏ, ਤਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਰੱਖੀ ਸੀ ਕਿ ਮਾੜੀ ਜੀ ਗੱਲ ਹੋਈ ਸੀ ਕੇਜਰੀਵਾਲ ਦੇ ਨਾਲ, ਤੁਸੀਂ ਸਾਰੇ ਮੰਤਰੀ, ਸਾਰੇ ਐਮਐਲਏ ਜਾ ਕੇ ਦਿੱਲੀ ਭੁੱਖ ਹੜਤਾਲ ਤੇ ਬੈਠੇ ਸੀ, ਤਾਂ ਅੱਜ Punjab ਦਾ ਮੁੱਖ ਮੰਤਰੀ ਬਾਹਰਲੀਆਂ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਲੈ ਕੇ, ਬੀਜੇਪੀ ਦੇ ਨੂੰ ਛੱਡ ਕੇ, ਕੀ ਤੁਸੀਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਮੂਹਰੇ ਨਹੀਂ ਬੈਠ ਸਕਦੇ? ਕੀ ਪੂਰੇ ਭਾਰਤ ਨੂੰ ਐਮਐਸਪੀ ਕਾਨੂੰਨ ਜਿਹੜਾ ਮਿਲਣਾ ਇਹ ਇਕੱਲੇ Punjab ਦਾ, ਤਾਂ ਉਹ ਸਟੇਟਾਂ ਦੇ ਵਿੱਚ ਲੈ ਕੇ ਤੁਸੀਂ ਕੀ ਰੋਲ ਕੀਤਾ? ਜਿਹੜੀ ਸਰਬ ਪਾਰਟੀ ਮੀਟਿੰਗ ਦੀ ਗੱਲ ਆਖੀ, ਇਹਦੇ ਵਿੱਚ ਤੁਹਾਡਾ ਕੀ ਰੋਲ ਰਿਹਾ? ਉਹ ਜ਼ਿਆਦਾ ਗੱਲਾਂ ਜਿਹੜੀਆਂ ਕਹੀਆਂ, ਪਰ ਮੈਨੂੰ ਅਮਲ ਦੇ ਵਿੱਚ Punjab ਸਰਕਾਰ ਵੱਲੋਂ ਦਿਸਦਾ ਨਹੀਂ ਕਿ ਉਹਨਾਂ ਤੇ ਉਹਨਾਂ ਨੇ ਅਮਲ ਕੀਤਾ ਹੋਵੇ। ਕੋਈ ਸਾਥੀ ਜਿਹੜੇ ਉਹਨਾਂ ਦੇ ਬਿਆਨ ਆ ਰਹੇ ਆ ਅੰਦਰੋਂ, ਜਿਵੇਂ ਸੀਰੀਅਸ ਨਹੀਂ ਲੈ ਰਹੇ, ਜੋ ਰਾਜਨੀਤਿਕ ਤੌਰ ਤੇ ਬਿਆਨਬਾਜ਼ੀ ਹੁੰਦੀ ਹੈ, ਉਹ ਜਿਹੜੀ ਉਹਨਾਂ ਦੀ ਕੱਲ ਦੀ ਮਿਲਣੀ ਸੀ, ਹਾਲ ਚਾਲ ਪੁੱਛਣ ਵਾਲਾ, ਉਹ ਸਿਆਸੀ ਤੌਰ ਤੇ ਮੈਨੂੰ ਲੱਗਦਾ ਉੱਥੋਂ ਤੀਕ ਹੀ ਸੀਮਤ ਰਿਹਾ। ਜਿਹੜੇ ਮੁੱਦਿਆਂ ਤੇ ਬੈਠੇ ਆ, ਜਿਹੜਾ Punjab ਦਾ ਫਰਜ਼ ਬਣਦਾ ਸੀ, ਉਹ ਮੈਨੂੰ ਲੱਗਦਾ ਉਹਨਾਂ ਨੇ ਰੋਲ ਅਦਾ ਨਹੀਂ ਕੀਤਾ। ਬਾਕੀ ਜਿਹੜੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ, ਉਹ ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਨਾਲ ਜਿੰਨੀਆਂ ਭਾਵਨਾਵਾਂ ਜੁੜੀਆਂ ਨੇ, ਪੂਰੇ ਦੇਸ਼ ਦੀਆਂ ਆਪਣੇ ਜੇ ਕਿਸੇ ਤੇ ਵਿਸ਼ਵਾਸ ਆਇਆ ਆਗੂਆਂ ਤੇ, ਤਾਂ ਉਹ ਡੱਲੇਵਾਲ ਸਾਹਿਬ ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ। ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ, ਪਰ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਤੁਸੀਂ ਕੋਈ ਜਨਤਕ, ਮੈਂ ਉਹਨਾਂ ਦੀ ਭਾਵਾਂ, ਮੈਂ ਉਹਨਾਂ ਦੇ ਦਰਸ਼ਨ ਕਰਾਂ। ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗਲਤ ਹਵਾਵਾਂ ਉੱਠ ਰਹੀਆਂ ਨੇ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ। ਸਰੀਰਕ ਤੌਰ ਤੇ ਭਾਵੇਂ ਡਾਊਨ ਨੇ, ਪਰ ਮਾਨਸਿਕ ਤੌਰ ਤੇ ਪੂਰੇ ਕਾਇਮ ਨੇ। ਉਹ ਆਪਦੇ ਉਸ ਇਸ਼ੂਆਂ ਤੇ ਕਾਇਮ ਨੇ। ਮੈਂ ਉਹ ਗੱਲ ਫੇਰ ਦੁਹਰਾ ਦਿਆਂ, ਉਹ ਵਾਰ-ਵਾਰ ਇਹੀ ਕਿਹਾ ਕਿ ਸਾਨੂੰ ਕਹਿੰਦਾ ਰਿਹਾ ਬਈ ਇੱਥੋਂ ਮੈਨੂੰ ਪੁਲਿਸ ਹਵਾਲੇ ਨਾ ਕਰਨ ਦਿਓ, ਮੋਰਚਾ ਜਿੱਤਾਂਗੇ, ਚੜ੍ਹਦੀ ਕਲਾ 'ਚ ਹੈ, ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਸ ਮੋਰਚੇ ਨੂੰ ਅੱਗੇ ਤੋਰ ਲੈਣਗੀਆਂ। ਇੰਨੀ ਕੁ ਮੈਂ ਅਪੀਲ, ਸਾਰੀ ਜਾਣਕਾਰੀ ਜਿਹੜੀ ਕੱਲ੍ਹ ਨੂੰ ਬਾਕੀ ਪੰਧੇਰ ਸਾਹਿਬ।
ਦੇਖੋ, ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ Punjab ਬੰਦ ਦਾ 30 ਦਸੰਬਰ ਦਾ, 7 ਤੋਂ 4 ਵਜੇ ਤੱਕ ਮੁਕੰਮਲ Punjab ਬੰਦ ਰਹੂਗਾ। ਜਿਹੜੀ ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ, ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ। ਉਹਨਾਂ 'ਚ ਅਧਿਆਪਕ, ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ, ਬਿਜਲੀ ਕਾਮੇ, ਆਸ਼ਾ ਵਰਕਰ, ਟੋਲ ਪਲਾਜ਼ਾ ਦੇ ਮੁਲਾਜ਼ਮ, ਮਜ਼ਦੂਰ ਯੂਨੀਅਨ, ਇਸ ਤਰੀਕੇ ਨਾਲ ਨੰਬਰਦਾਰ ਯੂਨੀਅਨ, ਸਰਪੰਚਾਂ ਦੀਆਂ ਯੂਨੀਅਨ, ਸਾਬਕਾ ਸੈਨਿਕ, ਜਲ ਸਪਲਾਈ, ਵਿਦਿਆਰਥੀ ਯੂਨੀਅਨ, ਪ੍ਰੋਫੈਸਰ, ਇੱਥੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ, ਇਹ ਤੋਂ ਅਗਾਂਹ ਜਿਹੜੀ ਵਪਾਰ ਮੰਡਲ ਵਾਲੇ, ਉਦੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ। ਡੇਅਰੀ ਯੂਨੀਅਨ, ਮਤਲਬ ਕੁੱਲ ਮਿਲਾ ਕੇ ਅੱਡ-ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ, ਉਹ ਤਕਰੀਬਨ ਉਹਨਾਂ ਦੀਆਂ 20-20 ਜਥੇਬੰਦੀਆਂ ਦੇ ਏਕਤਾ ਮੰਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ, ਉਹ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ, ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ Punjab ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਲਈ ਅੱਜ ਇੱਕ Punjab ਪੱਧਰੀ ਮੀਟਿੰਗ ਹੋ ਗਈ ਆ। ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ Punjab ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਲੀਡਰਸ਼ਿਪ, ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਉਲੀਕਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ, ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ ਜਿੱਥੇ ਸਾਡੀ ਮਦਦ ਦੀ ਲੋੜ ਹੋਊ, ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ, ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੋਗੰਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ, ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ, ਇਹ ਠੀਕ ਹੈ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ 1 ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ Punjab ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰੋਪਗੈਂਡਾ ਦਾਂਗੇ, ਇਹ ਆਪਣੇ ਪੱਧਰ ਤੇ ਛਾਪ ਕੇ ਜਿਵੇਂ ਬੱਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ। ਤਾਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ, ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ। ਇਹ ਆ। ਦੂਸਰਾ ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫੋਰਮਾਂ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ, ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਉਹਨਾਂ ਨੂੰ ਅਪੀਲ ਆ ਵੀ ਉਹ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ, ਲੋਕ ਗਾਇਕਾਂ ਨੂੰ ਅਪੀਲ ਹੈਗੀ ਆ, ਸਾਡੀ ਬੁੱਧੀਜੀਵੀਆਂ ਨੂੰ ਅਪੀਲ ਆ। ਔਰ ਇਸ ਤਰੀਕੇ ਨਾਲ ਅਸੀਂ ਬੁੱਧੀਜੀਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ 30 ਦਾ ਬੰਦ ਦਾ ਸੱਦਾ ਉਹ ਪੂਰੇ Punjab ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸੁਨੇਹਾ ਲਾ ਕੇ ਇਹਨੂੰ ਕਾਮਯਾਬ ਕਰਨ। ਸਾਨੂੰ ਪੂਰੀ ਆਸ ਆ, ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਮੁਹਿੰਮ ਬਣਾ ਰਹੇ ਹਾਂ, ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ 3 ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ। ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜ ਗਈਆਂ ਨੇ ਔਰ ਉਹ ਆਪ ਖੁਦ ਬੰਦ ਕਰਨਗੇ ਔਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ, ਔਰ ਲਗਭਗ Punjab ਦੇ ਵਿੱਚ ਜਿਹੜੀ ਸੜਕਾਂ ਆਵੀ ਜਾਈ ਦੇ ਜਿਹੜੇ ਮੋਰਚੇ ਹੋਣਗੇ 22-23 ਤਾਂ ਜਲਿਆ, ਇਹ ਲਿਖ ਲਓ ਸੈਂਕੜੇ ਥਾਵਾਂ ਤੇ ਹੋਣਗੇ, ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ। ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ 20 ਕਰ ਲਏ ਇੱਕ ਥਾਂ ਤੇ, ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਊਗੀ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੋ ਇਹ ਇੱਕ ਕਹਿਣ ਦਾ ਕਹਿ ਲਓ ਪੰਜਾਬੀ ਵਿੱਚ ਸਰਬ ਵਿਆਪਕ Punjab ਬੰਦ ਸਾਬਤ ਹੋਊਗਾ ਔਰ ਇਹ Punjab ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਨੂੰ ਮੰਨਣ। ਔਰ ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੋਰਚਿਆਂ ਨਾਲ ਮੁਹੱਬਤ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾਲ ਸਮਰਥਨ ਆ, ਔਰ ਅੱਜ ਅਸੀਂ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਇਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ, ਇਹ ਕਾਰਪੋਰੇਟ ਦਾ ਹਮਲਾ ਛੋਟੀ ਦੁਕਾਨਦਾਰੀ ਤੇ ਆ, ਜਿਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ, ਜਿਵੇਂ ਆਨਲਾਈਨ ਵਪਾਰ ਹੋ ਰਿਹਾ ਵਾ, ਪਰਚੂਨ ਖੇਤਰ ਖਤਮ ਕੀਤਾ ਜਾ ਰਿਹਾ, ਇਹ ਤੋਂ ਗਾਂਹ ਭੱਠੇ ਅਤੇ ਜਿਹੜੀਆਂ ਗਾਰਾਂ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਕੱਲ੍ਹ ਨੂੰ ਇੱਟ ਬਣਾਉਣ ਵਾਲੀ ਮਸ਼ੀਨ ਆ ਜਾਣੀ ਆ, ਜਿਹੜੇ ਰਾਜ ਮਿਸਤਰੀ ਉਹਨਾਂ ਮਗਰ ਮਿਸਤਰੀ ਆ ਉਹ ਵੱਡੀ ਇੱਟ ਲੈ ਕੇ ਆ ਰਹੇ ਆ, ਮਸ਼ੀਨਾਂ ਕੱਲ੍ਹ ਨੂੰ ਬਿਲਡਿੰਗਾਂ ਬਣਾਈਆਂ ਜਾਣਗੀਆਂ, ਖੇਤੀ ਵਿੱਚ ਵੀ ਰੋਬੋਟ ਆ ਰਹੇ ਆ, ਕੰਮ ਵਿੱਚ ਵੀ ਰੋਬੋਟ ਆ ਰਹੇ, ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਦਿਆ ਜਾ ਰਿਹਾ। ਆ ਮੁਲਾਜ਼ਮ ਬੈਠੇ ਆ, ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀਕਰਨ ਦਾ ਹਮਲਾ ਹੋ ਚੁੱਕਾ, ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਅਸਾਮੀਆਂ ਖਾਲੀ ਆ। ਮੈਂ ਜਾਨ ਜ਼ਿਆਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ ਔਰ ਮੈਂ ਹੁਣ ਇੱਧਰ ਸਾਡੇ ਆਗੂ ਹਾਂ, ਅਮਿਤੋਜ ਮਾਨ ਜੀ ਗੱਲ ਕਰ ਲੈਣ, ਫਿਰ ਸਾਡੇ ਮੁਲਾਜ਼ਮ ਵੀਰ ਗੱਲ ਕਰਨਗੇ।
ਅਮਿਤੋਜ ਮਾਨ ਜੀ।
ਧੰਨਵਾਦ ਜੀ।
ਜਿਵੇਂ ਮੰਗਾਂ ਬਾਰੇ ਤੇ ਬਾਕੀ ਗੱਲਾਂ ਤਾਂ ਹੋ ਗਈਆਂ, ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਚਾਹੇ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ Punjab ਗਵਰਨਮੈਂਟ ਹੋਵੇ, ਇਹ ਇੰਤਜ਼ਾਰ ਕੀ ਕਰ ਰਹੇ ਨੇ? ਕਿਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਜਾਂ ਤਾਂ ਉੱਠ ਪੈਣ ਤੇ ਜਾਂ ਸ਼ਹੀਦ ਹੋ ਜਾਣ? ਕੀ ਇਹ ਰਵੱਈਆ ਸਰਕਾਰਾਂ ਦਾ ਰਵੱਈਆ ਹੁੰਦਾ ਹੈ? ਜਿਵੇਂ ਹੁਣੇ ਕਾਕਾ ਜੀ ਹੋਰਾਂ ਨੇ ਗੱਲ ਕੀਤੀ ਕਿ ਕੱਲ Punjab ਗਵਰਨਮੈਂਟ, ਮਤਲਬ ਮੁੱਖ ਮੰਤਰੀ ਆਸਟ੍ਰੇਲੀਆ ਜਾਂਦੇ ਨੇ ਤੇ ਬਾਕੀ ਮੰਤਰੀ ਇੱਥੇ ਪਹੁੰਚ ਜਾਂਦੇ ਨੇ। ਉਹ ਯਾਰ, ਤੁਸੀਂ ਆਪਦੀ ਇੰਟਰਨਲ ਪੋਲਿਟਿਕਸ ਕਰਨੀ ਹੈ, ਕਿਤੇ ਹੋਰ ਜਾ ਕੇ ਕਰੋ। ਉਹ ਸੋਚ ਤਾਂ ਲਓ, ਮਾਮਲਾ ਗੰਭੀਰ ਕਿੰਨਾ ਹੈ, ਸੀਰੀਅਸ ਕਿੰਨਾ ਹੈ ਔਰ ਕਿਸ ਤਰ੍ਹਾਂ ਦੀ ਤੁਹਾਡੀ ਬੇਫਿਕਰੀ ਹੈ। ਔਰ ਇਹੀ ਗੱਲ ਸੈਂਟਰ ਦੀ ਹੈ, ਅਸੀਂ ਜੀ Punjab ਦੇ ਜ਼ਖਮਾਂ ਤੇ ਮਲਮ ਲਾਉਣਾ ਚਾਹੁੰਦੇ ਹਾਂ। ਇੱਕ ਬਜ਼ੁਰਗ ਲੀਡਰ ਪਿਛਲੇ 1 ਮਹੀਨੇ ਤੋਂ ਬੈਠਾ ਹੈ ਔਰ ਸਾਰਾ Punjab ਉਹਦੇ ਨਾਲ ਹੈ ਤੇ ਬਾਵਜੂਦ ਉਸ ਦੇ ਖਾਮੋਸ਼ੀ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੰਨਾ ਹਜ਼ਾਰੇ ਹਰੀ ਉਦੋਂ ਮੈਨੂੰ ਲੱਗਦਾ 11 ਦਿਨ ਬੈਠੇ ਸੀ ਕਿ 13 ਦਿਨ, ਤੇ 2 ਦਿਨ ਹੋ ਗਏ ਸੀ ਸੈਸ਼ਨ। ਉਹ ਤੁਸੀਂ ਗੱਲ ਵੀ ਨਹੀਂ ਕਰਨੀ ਚਾਹੁੰਦੇ? ਆ ਜਿਹੜਾ ਸਾਡੇ ਪਾਰਲੀਮੈਂਟੇਰੀਅਨ ਆ, ਹੁਣ ਤਾਂ ਕਹਿਣ ਸੁਣਨ ਤੋਂ ਬਾਅਦ ਇਹਨਾਂ ਨੇ ਵੀ ਬੋਲਤਾ, ਕੋਈ ਬੰਦਾ ਗੱਲ ਨਹੀਂ ਕਰਨ ਚ ਇੰਟਰਸਟਿਡ ਗਾ। ਕੀ ਇਹ ਗਵਰਨਮੈਂਟ ਜ਼ਿੰਮੇਦਾਰ ਗਵਰਨਮੈਂਟ ਹੈ? ਔਰ ਰਹੀ ਗੱਲ ਇਸ ਬੰਦ ਦੀ, ਤਾਂ ਇਹ ਬੰਦ ਇਸ ਲਈ ਹੈ ਕਿ ਸਾਰੀ ਦੁਨੀਆ ਨੂੰ ਇਹ ਪਤਾ ਲੱਗੇ ਕਿ Punjab ਦਾ ਬੱਚਾ ਬੱਚਾ ਇਸ ਅੰਦੋਲਨ ਨਾਲ ਹੈ, ਡੱਲੇਵਾਲ ਸਾਹਿਬ ਨਾਲ ਹੈ, ਇਹਨਾਂ ਦੋਨਾਂ ਫੋਰਮਾਂ ਨਾਲ ਹੈ। ਇਸ ਕਰਕੇ ਔਰ ਇਹ ਜਿਵੇਂ ਪੰਧੇਰ ਸਾਹਿਬ ਨੇ ਹੁਣੇ ਕਿਹਾ ਕਿ ਅੰਦੋਲਨ ਇਹ ਜਿੰਨਾ ਵੀ ਬੰਦ ਹੋਊਗਾ, ਇਹ ਜ਼ਬਰਦਸਤੀ ਨਹੀਂ ਹੋਊਗਾ, ਇਹ ਸਵੈ ਇੱਛਾ ਨਾਲ ਹੋਊਗਾ। ਹਰ ਬੰਦਾ ਇਸ ਬੰਦ 'ਚ ਖੁਦ ਸ਼ਾਮਲ ਹੋਊਗਾ। ਔਰ ਇਹ ਜ਼ਰੂਰੀ ਹੈ ਕਿ ਅਸੀਂ ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਉਹਨਾਂ ਨੂੰ ਦੱਸ ਸਕੀਏ ਕਿ Punjab ਕਿਹਦੇ ਨਾਲ ਹੈ। ਔਰ ਸਿਰਫ Punjab ਹੀ ਨਹੀਂ, ਤੁਸੀਂ ਮਾੜਾ ਜਿਹਾ ਗੇੜਾ ਮਾਰ ਕੇ ਵੇਖ ਲਓ, ਤੁਹਾਨੂੰ ਹਰਿਆਣਾ ਵੀ ਨਜ਼ਰ ਆਊਗਾ ਔਰ ਹਰ ਵਰਗ ਦੇ ਲੋਕ ਨਜ਼ਰ ਆਉਣਗੇ, ਹਰ ਕੈਟਾਗਰੀ ਦੇ ਲੋਕ ਨਜ਼ਰ ਆਉਣਗੇ। ਤੇ ਯਾਰ, ਤੁਸੀਂ ਫਿਰ ਵੀ ਗੱਲ ਨਹੀਂ ਕਰੋਗੇ? ਇੰਨਾ ਨਿਰਦਈਪੁਣਾ, ਇੰਨਾ ਜ਼ੁਲਮ ਕਿ ਨਾ ਤੁਹਾਨੂੰ ਤੁਰ ਕੇ ਅੱਗੇ ਜਾਣ ਦਿਆਂਗੇ, ਨਾ ਤੁਹਾਨੂੰ ਮਰਦਾਂ ਤੇ ਮਰ ਜਾਓ, ਗੱਲ ਨਹੀਂ ਕਰਾਂਗੇ ਤੁਹਾਡੇ ਨਾਲ। ਇੰਨੀ ਕੀੜੀ ਇਹਨਾਂ ਨੇ ਕਹਿਤਾ ਕਿ ਸਾਨੂੰ ਇੱਕ ਸੈਪਰੇਟ ਦੇਸ਼ ਚਾਹੀਦਾ। ਉਹ ਗੱਲਾਂ ਨੇ, ਡਿਮਾਂਡਸ ਨੇ, ਜਿਨ੍ਹਾਂ ਨੂੰ ਤੁਸੀਂ ਆਪਦੇ ਮੈਨੀਫੈਸਟੋਆਂ 'ਚ ਪਾ ਚੁੱਕੇ ਹੋ ਪਹਿਲਾਂ, ਜਿਹੜੇ ਕਿ ਸਾਡੇ ਪ੍ਰੈਜ਼ੈਂਟ ਪ੍ਰਾਈਮ ਮਿਨਿਸਟਰ ਕਹਿ ਚੁੱਕੇ ਨੇ ਕਿ ਐਮਐਸਪੀ ਦੇਵਾਂਗੇ। ਭੁੱਲ ਗਏ ਉਸ ਆਪਦੇ ਬਿਆਨ ਨੂੰ ਜਦੋਂ ਆਂਹਦੇ ਸੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਕਵਾਂਗੇ?
ਸੋ ਇਹ ਜ਼ਰੂਰੀ ਹੈ ਕਿ ਇਹਨਾਂ ਗੱਲਾਂ ਤੇ ਇਹ ਕੋਈ ਜਵਾਬ ਦੇਣ, ਔਰ ਜੇ ਨਹੀਂ ਦਿੰਦੇ ਤਾਂ Punjab ਨੂੰ ਜ਼ਰੂਰੀ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਬੰਦ ਨੂੰ ਪੂਰਨ ਸਵੈ ਇੱਛਾ ਨਾਲ ਸਫਲ ਕਰੀਏ। ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ Punjab ਪੱਧਰੀ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੁੱਖ ਇਸ਼ੂ ਸੀਗਾ, ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਦੇ ਸਬੰਧ ਵਿੱਚ 317 ਦਿਨ ਤੋਂ ਲੈ ਕੇ ਇਹ ਮੋਰਚਾ ਇੱਥੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਜਿਹੜਾ ਚੱਲ ਰਿਹਾ ਹੈ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲਾ, ਜੋ 31 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਸਾਡੀਆਂ ਮੰਗਾਂ ਵੀ ਜਾਇਜ਼ ਨੇ, ਮੰਗਾਂ ਹੱਕੀ ਨੇ, ਉਹਨਾਂ ਨੂੰ ਲਾਗੂ ਕਰਨ ਦੇ ਲਈ ਸੈਂਟਰ ਸਰਕਾਰ ਔਰ Punjab ਦੀ ਸਰਕਾਰ ਜਿਹੜੀ ਹੈ ਉਹ ਤਰਜੀਹ ਨਹੀਂ ਦੇ ਰਹੀ। ਇਹਨੂੰ ਮਤਲਬ ਕੋਈ ਇਸ ਪਾਸੇ ਉਹਨਾਂ ਦਾ ਲਗਾਅ ਨਹੀਂ ਹੈਗਾ। ਸੋ ਸਰਕਾਰਾਂ ਦੇ ਇਸ ਗਲਤ ਰਵੱਈਏ ਨੂੰ ਮੁੱਖ ਰੱਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲਾ, ਜਿਨ੍ਹਾਂ ਨੇ ਇਸ ਮੋਰਚੇ ਨੂੰ ਕਾਮਯਾਬ ਕਰਨ ਲਈ ਔਰ ਹੱਕੀ ਤੇ ਜਾਇਜ਼ ਮੰਗਾਂ ਨੂੰ ਲਾਗੂ ਕਰਵਾਉਣ ਲਈ ਔਰ ਡੁੱਬ ਰਹੀ ਮਜ਼ਦੂਰ ਕਿਸਾਨੀ ਨੂੰ ਬਚਾਉਣ ਦੇ ਲਈ ਉਹਨਾਂ ਨੇ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਉਸ ਦੇ ਸੰਬੰਧ ਵਿੱਚ ਜਦੋਂ ਸਰਕਾਰਾਂ ਗੁੰਗੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ, ਉਹਨਾਂ ਦੇ ਕੰਨ ਖੋਲ੍ਹਣ ਦੇ ਲਈ, ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਜਿਹੜੇ ਤਿੱਖੇ ਸੰਘਰਸ਼ ਜਿਹੜੇ ਵਿੱਢੇ ਜਾਂਦੇ ਨੇ ਔਰ ਦੋਨਾਂ ਕਿਸਾਨ ਫੋਰਮਾਂ ਵੱਲੋਂ ਜਿਹੜਾ 30 ਦਸੰਬਰ ਦਾ Punjab ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਬੰਦ ਦੀ ਅਸੀਂ ਪੁਰਜੋਰ ਹਮਾਇਤ ਕਰਦੇ ਹਾਂ ਔਰ ਇਸ ਬੰਦ ਨੂੰ ਕਾਮਯਾਬ ਕਰਨ ਦੇ ਲਈ ਸਾਡੀ ਸਾਂਝਾ ਫੋਰਮ Punjab, ਬਿਜਲੀ ਮੁਲਾਜ਼ਮ ਏਕਤਾ ਮੰਚ Punjab, AO JE ਜਿਹੜਾ Punjab ਦੇ ਸਾਡੇ ਫਰੰਟ ਨੇ, ਸਾਂਝੇ ਫਰੰਟ, ਉਹ ਪੂਰਨ ਤੌਰ ਤੇ 30 ਦਸੰਬਰ ਦੇ ਬੰਦ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸਬ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਕਰਦੇ ਹੋਏ ਇਸ ਬੰਦ ਨੂੰ ਅਸੀਂ ਪੂਰੇ Punjab ਦੇ ਵਿੱਚ ਆਪਣਾ ਸਮਰਥਨ ਦੇ ਕੇ ਕਾਮਯਾਬ ਕਰਾਂਗੇ।
ਯੂਨੀਅਨ ਪਹਿਲਾਂ ਤੋਂ ਹੀ ਹਰ ਮੋਰਚੇ ਨਾਲ ਹਰ ਟਾਈਮ ਤੇ ਖੜਦੀ ਹੈ। ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਆਸ਼ਵਾਸਨ ਦਵਾਇਆ ਹੈ ਵੀ ਜੋ 30 ਦੀ ਬੰਦ ਦੀ ਕਾਲ ਹੈ, ਮੁਕੰਮਲ ਇੱਕ ਟਾਈਮ ਦਾ ਜਿਹੜਾ ਸਵੇਰ ਤੋਂ ਸ਼ਾਮ ਦੇ 7 ਵਜੇ ਤੱਕ ਦਾ ਦੁੱਧ ਹੈ ਉਹ ਬੰਦ ਰਹੂਗਾ, ਕੋਈ ਸਪਲਾਈ ਨਹੀਂ ਹੋਊਗੀ, ਨਾ ਪਿੰਡਾਂ ਚੋਂ ਲਿਆ ਜਾਊਗਾ ਤੇ ਨਾ ਹੀ ਗਾਹਾਂ ਸਪਲਾਈ ਕੀਤਾ ਜਾਊਗਾ। ਈਵਨ ਜਿਹੜੇ ਦੋਧੀ ਨੇ ਉਹ ਡੋਰ ਟੂ ਡੋਰ ਜਾਂਦੇ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਲੜਾਈ ਚੱਲ ਰਹੀ ਹੈ MSP ਦੀ, ਇਹ ਨਾ ਕਿ ਕਿਸਾਨ ਦੀ ਹੈ, ਇਹ ਆਮ ਖਾਣ ਪੀਣ ਵਾਲੇ ਲੋਕਾਂ ਦੀ ਲੜਾਈ ਹੈ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਮਰਨ ਵਰਤ ਤੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 31 ਦਿਨਾਂ ਤੋਂ ਬੈਠੇ ਨੇ, ਇਸ ਦਾ ਪੂਰੇ Punjab ਦੇ ਵਿੱਚ ਬਹੁਤ ਜ਼ਿਆਦਾ ਰੋਸ ਹੋਇਆ। ਸੋ ਇਸ ਨੂੰ ਕਾਮਯਾਬ ਹੋਰ ਕਰਨ ਲਈ 30 ਦੀ ਬੰਦ ਦੀ ਕਾਲ ਹੈ ਜਿਹੜੀ ਉਹ ਮੁਕੰਮਲ ਹੋਊਗੀ। ਸੋ ਦੋਧੀ ਡੈਰੀ ਯੂਨੀਅਨ ਵੱਲੋਂ ਇਹ ਮੁਕੰਮਲ ਦੁੱਧ ਬੰਦ ਰੱਖਿਆ ਜਾਊਗਾ।
ਤੱਕ 30 ਤਰੀਕ ਦੇ ਬੰਦ ਦਾ ਸਵਾਲ ਆ, ਉਹ ਬੰਦ ਵਾਸਤੇ ਅਸੀਂ ਮੁਲਾਜ਼ਮ ਜਥੇਬੰਦੀਆਂ ਕਾਫੀ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਸੀ। ਬਿਜਲੀ ਮੁਲਾਜ਼ਮਾਂ ਵੱਲੋਂ ਜੋ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ 30 ਤਰੀਕ ਨੂੰ ਸਬ ਡਿਵੀਜ਼ਨ ਪੱਧਰ ਤੇ ਸਮੁੱਚੇ Punjab ਦੇ ਅੰਦਰ ਰੈਲੀਆਂ ਕਰਾਂਗੇ। ਰੈਲੀਆਂ ਕਰਨ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਦਾ ਰੋਕਣ ਵਾਸਤੇ ਮੋਰਚੇ ਬੈਠੇ ਹੋਣਗੇ ਸਾਡੇ ਸਾਥੀ, ਉਹਨਾਂ ਦੇ ਵਿੱਚ ਅਸੀਂ ਜਾ ਕੇ ਉਸ ਸੰਘਰਸ਼ ਦੀ ਜਿਹੜੀ ਆ ਸਮਰਥਨ ਕਰਾਂਗੇ।
ਮੈਂ Harkesh Kumar Vicky, Punjab Roadways Punbus PRTC contract worker union 2511 ਤੋਂ। 30 ਤਰੀਕ ਦੀ ਜੋ ਹੜਤਾਲ ਹੈਗੀ Punjab ਵਿਆਪੀ, ਉਸ ਦੇ ਵਿੱਚ ਅਸੀਂ ਗੇਟ ਰੈਲੀਆਂ ਦੇ ਵਿੱਚ ਸ਼ਮੂਲੀਅਤ ਕਰਾਂਗੇ। ਜਿੱਥੇ ਜਿੱਥੇ ਜ਼ਿਲ੍ਹਾ ਵਾਈਜ਼ ਪ੍ਰੋਗਰਾਮ ਹੋਏ, ਅਸੀਂ ਸੈਂਕੜਿਆਂ ਦੀ ਗਿਣਤੀ ਲੈ ਕੇ ਉਸ ਵਿੱਚ ਸ਼ਮੂਲੀਅਤ ਕਰਾਂਗੇ। ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜਿਵੇਂ ਕਿ ਬੱਸ ਹੈ ਇੱਕ ਅੱਡੇ ਤੋਂ ਚੱਲ ਕੇ ਆਊਟ ਆਫ ਸਟੇਟ ਜਾਂਦੀ ਹੈ, ਅਸੀਂ ਜਦੋਂ ਵੀ ਟਿਕਟ ਕੱਟਣੀ ਹੈ ਉਸ ਤੋਂ ਪਹਿਲਾਂ ਅਸੀਂ ਹਰ ਇੱਕ ਬੱਸ ਦੇ ਵਿੱਚ ਸੈਂਟਰ ਸਰਕਾਰ ਦੀਆਂ ਨਲੇਕੀਆਂ ਤੇ Punjab ਸਰਕਾਰ ਦੀਆਂ ਨਲੇਕੀਆਂ ਦਾ ਜਿਹੜਾ ਵਿਸਥਾਰ ਨਾਲ ਆਮ ਪਬਲਿਕ ਨੂੰ ਜਾਣੂ ਕਰਵਾਵਾਂਗੇ ਤੇ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਵੀ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਉਲੀਕਿਆ ਗਿਆ, ਚਾਹੇ ਲੰਬੀ ਹੜਤਾਲ ਆਉਂਦੀ ਹੈ, ਅਸੀਂ ਲੰਬੀ ਹੜਤਾਲ ਦੇ ਵਿੱਚ ਵੀ ਅਸੀਂ ਹੜਤਾਲ ਸੰਬੰਧੀ ਐਲਾਨ ਕਰਾਂਗੇ। ਹਮੇਸ਼ਾ ਅਸੀਂ ਜਥੇਬੰਦੀਆਂ ਦੇ ਨਾਲ ਆ, ਕਿਸਾਨ ਜਥੇਬੰਦੀਆਂ ਦੇ ਨਾਲ ਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ।